ਏਰੀਆ ਹੀ ਸਾਡੇ ਕੋਲ ਨਾ 베르카 ਮਿਲਕ ਪਲਾਂਟ ਆ ਸਾਡੇ ਏਰੀਆ ਚ ਪੈਂਦਾ ਉਥੇ ਪ੍ਰਤੇਸ਼ ਮਿਸ਼ਰਾ ਸੀ ਉਹਨਾਂ ਦੇ ਮਾਰਕੀਟਿੰਗ ਮੈਨੇਜਰ ਉਹ ਆਏ ਸੀ ਕਿ ਉਹਨਾਂ ਨੇ ਇੱਕ ਡਿਸਟਰੀਬਿਊਟਰ ਸੀ ਜੀ ਦੀ ਗੱਡੀ ਸੀ ਅਮਨਦੀਪ ਸਿੰਘ ਉਹਦੀ ਕੰਪਲੇਂਟ ਤੇ ਕਿ ਉਹਨੇ ਆਪਣੀ ਜਿਹੜੀ ਗੱਡੀ ਸੀ ਉਤੇ ਆਪਣੇ ਤਿੰਨ ਮੁੰਡੇ ਰੱਖੇ ਹੋਏ ਸੀ ਇੱਕ ਡਰਾਈਵਰ ਸੀ ਤੇ ਦੋ ਹੈਲਪਰ ਸੀ ਰਾਜਨ ਡਰਾਈਵਰ ਸੀ ਇਹ ਕੀ ਕਰਦੇ ਸੀ ਕਿ ਜਦੋਂ ਦੁੱਧ ਜਿਹੜਾ ਆਪਾਂ ਲੈਣੇ ਆ 베르ਕੇ ਦਾ ਪੈਕਟਸ ਵਾਲਾ ਉਹ ਲੈ ਕੇ ਜਾਂਦੇ ਸੀ ਇਹ ਅਲੱਗ ਤੋਂ ਪੈਕੇਟ ਲਗਾ ਕੇ ਨਾਲ ਲੈ ਜਾਂਦੇ ਸੀ ਤੇ ਉਹਨੂੰ 2 ਨੰਬਰ 'ਚ ਵੇਚਦੇ ਸੀ ਤੇ ਕੱਲ ਇਹਨਾਂ ਰੰਗੇ ਹੱਥੀ ਉਹ ਚੋਰੀ ਫੜ ਲਈ ਆ ਤੇ ਉਹਦੇ ਰਿਗਾਰਡਿੰਗ ਜਿਹੜੀ ਐਫ ਆਈ ਆਰ ਸਾਡੀ ਥਾਣੀ ਦਰਚਾਈ ਅਜੇ ਤੇ ਕੱਲ ਇਹਨਾਂ ਨੂੰ ਪੁੱਛਿਆ ਆ ਜੇ ਰਿਮਾਂਡ ਲਿਆ ਲਵਾਂਗੇ ਤੇ ਜੋ ਵੀ ਆ ਫਰਦਰ ਇਨਵੈਸਟੀਗੇਸ਼ਨ ਉਹ ਬਾਅਦ 'ਚ ਸਾਹਮਣੇ ਆਏਗਾ ਕਿੰਨੇ ਇੱਕ ਪੈਕੇਟ ਇਹਨਾਂ ਨੇ ਦੋਦੇ ਚੋਰੀ ਕੀਤੇ ਕੱਲ ਤਕਰੀਬਨ 104 ਪੈਕੇਟ ਇਹਨਾਂ ਦੇ ਕੋਲੋਂ ਮਿਲੇ ਸੀ ਬਾਕੀ ਅਜੇ ਕੁਛ ਕੁਛ ਜਾਈ ਹੋਈ ਹੈ ਇਹ ਲੜਕੇ ਆਪਣੇ ਲੋਕਲੀ ਵੇਰਕੇ ਦੇ ਰਹਿਣ ਵਾਲੇ ਇਧਰ ਬੱਗੇ ਦੀ ਪੱਤੀ ਸਾਈਟ 'ਤੇ ਤੇ ਫਿਰ ਇਹ ਪਹਿਲਾਂ ਵੀ ਇਦਾਂ ਚੋਰੀ ਕਰਦੇ ਰਹੇ ਆ ਇਹ ਵੀ ਦੇਖੋ ਫਿਲਹਾਲ ਇਸ ਇਨਵੈਸਟੀਗੇਸ਼ਨ ਤੱਕ ਤੇ ਇਹ ਗੱਲ ਸਾਹਮਣੇ ਨਹੀਂ ਆਈ ਫਰਦਰ ਹੋਣਾ ਅਜੇ ਰਿਮਾਂਡ ਲਵਾਗੇ ਉਸ ਤੋਂ ਅੱਗੇ ਜੋ ਇਨਵੈਸਟੀਗੇਸ਼ਨ ਚ ਸਾਹਮਣੇ ਆਉਣਾ ਹੈ ਇਹ ਬਾਅਦ ਵਿੱਚ ਆਪਾਂ ਵੈਰੀਫਾਈ ਕਰਾਂਗੇ ਕਿ ਗੱਲ ਆ ਕਿੰਨਾ ਇਹਨਾਂ ਨੇ ਕੀਤਾ ਜਾਂ ਇਹਨਾਂ ਦੇ ਨਾਲ ਕੋਈ ਹੋਰ ਬੰਦਾ ਰਲਿਆ ਕਿ ਨਹੀਂ ਅੰਦਰੋਂ ਕਿਸੇ ਦੀ ਮਿਲੀਭੁਗਤ ਹੈਗੀ ਕਿ ਨਹੀਂ ਇਹ ਚੀਜ਼ਾਂ ਫਰਦਰ ਇਨਵੈਸਟੀਗੇਸ਼ਨ ਚ ਸਾਹਮਣੇ ਆਉਣਗੀਆਂ ਇਹ ਚੋਰੀ ਦੇ ਟਾਇਰ ਸੀ ਉਹੀ ਦੁਕਾਨਦਾਰਾਂ ਨੂੰ ਵੇਚਦੇ ਸੀ ਕਿਸੇ ਹੋਰ ਦੁਕਾਨਦਾਰ ਨੂੰ ਵੇਖੋ ਜੀ ਇਹ ਦੁਕਾਨਦਾਰ ਜਿਹੜੇ ਚੋਰੀ ਦੇ ਪੈਕਟ ਐ ਬਾਅਦ ਵਿੱਚ ਆਪਣੀ ਕਿਸੇ ਨੂੰ ਸੇਲ ਕਰਦੇ ਸੀ ਅੱਗੇ ਅੱਗੇ ਜਾ ਕੇ ਆਪਣੀ ਮਰਜ਼ੀ ਦੇ ਨਾਲ ਵੇਚਦੇ ਸੀ ਜੇ ਉਸੇ ਨੂੰ ਵੇਚਦੇ ਹੁੰਦੇ ਤੇ ਹੋ ਸਕਦਾ ਗੱਲ ਪਹਿਲਾਂ ਸੀ ਕਿ ਇਹਨਾਂ ਨੂੰ ਵੇਚਦੇ ਉਹਨਾਂ ਨੇ ਵੀ ਕਾਰਵਾਈ ਕੀਤੀ ਇਹ ਚੋਰੀ ਦੇ ਜਿੰਮੇ ਵੇਚਦੇ ਇਹ ਅੱਗੇ ਫਰਦਰ ਤੁਹਾਨੂੰ ਦੱਸਿਆਗਾ ਕਿ ਅੱਜ ਰਿਮਾਂਡ ਲੈ ਕੇ ਇਹਨਾਂ ਕੋ ਸਾਰੀ ਪੁਸ਼ਗਿਸ਼ ਕਰਕੇ ਪ੍ਰੋਪਰ ਕਿੰਨਾ ਕਿੰਨਾ ਨੂੰ ਵੇਚਦੇ ਸੀ ਉਹ ਅੱਗੇ ਆਪਾਂ ਵੈਰੀਫਾਈ ਕਰਾਂਗੇ ਠੀਕ